ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ ਦੀ ਆ। ਬਾਈ ਦਾ ਇੱਕ ਐਨੀਮਲ ਸੇਲ ਆ, ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆਂ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਨੈਬ ਸਿੰਘ ਹੈ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਪਿੰਡ ਮਾਣੂਕੇ ਗਿੱਲ ਹੈ ਜੀ।
ਮੋਬਾਈਲ ਨੰਬਰ ਜੀ?
99885 61366 ਜੀ।
ਠੀਕ ਹੈ ਜੀ, ਆਪਾਂ ਪਹਿਲਾਂ ਹੀ ਵੀਡੀਓ ਪਾਈ ਸੀ, ਸੇਲ ਹੋ ਗਏ ਸੀ ਪਸ਼ੂ ਜੀ?
ਹਾਂਜੀ, ਵਧੀਆ ਸੇਲ ਹੋ ਗਈ।
ਠੀਕ ਹੈ ਜੀ, ਅੱਜ ਇੱਕ ਨਗ ਸੇਲ ਆ, ਇਹਦੀ ਕੀ ਡਿਟੇਲ ਆ ਜੀ?
ਇਹਦਾ 12 ਲੀਟਰ ਦੁੱਧ ਹੈ ਜੀ ਥੱਲੇ।
ਠੀਕ ਹੈ ਜੀ।
5 ਮਹੀਨਿਆਂ ਦੀ ਗੱਭਣ ਹੈ ਜੀ।
ਠੀਕ ਹੈ ਜੀ, ਤੇ ਸੱਜਰ ਨੇ ਕਿੰਨੇ ਕਿਲੋ ਦੁੱਧ?
30 ਲੀਟਰ ਦੁੱਧ ਹੈ ਜੀ।
30 ਕਿਲੋ ਦੁੱਧ ਦਾ ਰਿਕਾਰਡ ਆ ਜੀ। ਕਿੰਨਵੇਂ ਸੂਏ ਆ ਜੀ?
ਇਹ ਚੌਥੇ ਸੂਏ ਸੂਣਾ ਹੈ ਜੀ।
ਠੀਕ ਆ ਜੀ, ਜੇ ਕੋਈ ਵੀਰ ਚੈੱਕ ਕਰਵਾਉਣੀ ਚਾਹੁੰਦਾ ਹੋਵੇ?
ਹਾਂਜੀ ਹਾਂਜੀ, ਚੈੱਕ ਕਰਵਾ ਤੇ ਦੋ ਟਾਈਮ ਚਾਰ ਟਾਈਮ ਚੋਈ ਜੀ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। 5 ਮਹੀਨਿਆਂ ਦੀ ਗੱਭਣ ਆ ਜੀ, 12 ਕਿਲੋ ਦੁੱਧ ਤਿਆਰ ਆ। ਕੋਈ ਵੀਰ ਆਪਦੀ ਤਸੱਲੀ ਵਾਸਤੇ ਚੈੱਕ ਵੀ ਕਰਵਾ ਸਕਦਾ ਏ ਤੇ ਦੋ ਟਾਈਮ ਚਾਰ ਟਾਈਮ ਚਵਾਈ ਵੀ ਕਰ ਸਕਦਾ ਏ। ਲਿਆਓ ਵੀਰ ਵਾਪਸ। ਵੱਡੇ ਕੱਦ ਕਾਠ ਦੀ ਤੇ ਹੈਵੀ weight ਦੀ ਗਾਂ, ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ। ਹਵਾਨਾ ਚੈੱਕ ਕਰ ਲਓ ਜੀ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਸੋਹਣਾ ਮੁੱਠੀ ਵਾਲਾ ਥਣ, ਬਹੁਤ ਵੱਡਾ ਹਵਾਨਾ। ਆਪਦੀ ਤਸੱਲੀ ਵਾਸਤੇ ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦਾ। ਠੰਡੀ ਸੀਲ ਆ ਜੀ ਪੂਰੀ?
ਬਹੁਤ ਆ ਬਾਈ, ਬਾਕੀ ਕੋਈ ਇਹੋ ਜਿਹਾ ਚੱਕਰ ਹੀ ਹੈ ਨਹੀਂ।
ਠੰਡੀ ਸੀਲ ਪੂਰੀ ਆ ਜੀ, ਦੇਖ ਸਕਦੇ ਹੋ। ਥਣ ਚਾਰੇ ਇੱਕੋ ਹੀ ਸਾਈਜ਼ ਦੇ, ਨਿਖੜਵੇਂ ਵਿੱਥੀ ਤੇ ਸੋਹਣਾ ਮੂੰਹ ਮੱਥਾ, ਵੱਡੇ ਕੱਦ ਕਾਠ ਤੇ ਹੈਵੀ weight ਦੀ ਗਾਂ। ਕੀ ਮੁੱਲ ਆ ਜੀ ਇਹਦਾ?
ਇਹਦਾ 60,000 ਰੁਪਇਆ ਮੁੱਲ ਕਰਦੇ ਜੀ।
ਮਾਣ ਤਾਨ ਹੋ ਜਾਊਗਾ ਜੀ?
ਹਾਂਜੀ, ਮਾਣ ਤਾਨ ਕਰਾਂਗੇ।
ਠੀਕ, 60,000 ਰੁਪਇਆ ਬਾਈ ਡਿਮਾਂਡ ਕਰਦੇ ਆ। ਬਾਕੀ ਕੋਈ ਵੀ ਵੀਰ ਆਊਗਾ, ਮਾਣ ਤਾਨ ਜ਼ਰੂਰ ਕੀਤਾ ਜਾਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ, ਜਿਹੜੇ ਵੀਰ ਨੂੰ ਪਸੰਦ ਆਉਂਦੀ ਆ ਬਾਈ ਨਾਲ ਕਨੈਕਟ ਕਰ ਸਕਦਾ ਏ। ਬਾਕੀ ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਜੀ, ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਧੰਨਵਾਦ ਜੀ।